ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਗੂਜਰੀ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Amrit Peevho Sada Chir Jeevo ਹਰ ਸਿਮਰਤ ਆਨੰਦ ਅਨੰਤਾ। ਇਸ ਸ਼ਬਦ ਨੂੰ ਜਦੋਂ ਆਪਾਂ ਬੀਬੀਆਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ, ਤੇ ਜਦੋਂ ਚੌਥੇ ਕਾਲੇ ਨੂੰ ਸਾ ਮੰਨ ਕੇ ਇਸ ਸ਼ਬਦ ਨੂੰ ਆਪਾਂ ਗਾਇਨ ਕਰਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ਬਦ ਦਾ ਚਲਨ ਕੋਮਲ ਨੀ ਤੱਕ ਹੈ ਅਤੇ ਮੱਧ ਸਪਤਕ ਵਿੱਚ ਸ਼ਬਦ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਸ਼ੁੱਧ ਮਾ ਅਤੇ ਤੀਵਰ ਮਾ ਦੋਨੋਂ ਲੱਗਦੇ ਹਨ। ਪਾ, ਕੋਮਲ ਧਾ, ਕੋਮਲ ਨੀ, ਸਾ। ਅਤੇ ਤਾਰ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ ਤੱਕ ਹੀ ਸ਼ਬਦ ਦਾ ਚਲਣ ਹੈ। ਆਸਾਨੀ ਦੇ ਨਾਲ ਬੀਬੀਆਂ ਅਤੇ ਛੋਟੀਆਂ ਬੱਚੀਆਂ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੀਆਂ ਹਨ, ਸਿੱਖ ਸਕਦੀਆਂ ਹਨ। ਤੇ ਆਪਾਂ ਹੁਣ ਪਹਿਲਾਂ ਇਸ ਦਾ ਇੱਕ ਸਥਾਈ ਗਾਇਨ ਕਰਦੇ ਹਾਂ ਤੇ ਫਿਰ ਸਿੱਖਦੇ ਹਾਂ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। Amrit Peevho Sada Chir Jeevo, Amrit Peevho Sada Chir Jeevo. ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। Amrit Peevho Sada Chir Jeevo, Amrit Peevho Sada Chir Jeevo. ਪਹਿਲਾਂ ਇੰਨਾ ਹੀ ਆਪਾਂ ਗਾਇਨ ਕਰਾਂਗੇ। Amrit Peevho Sada Chir Jeevo, ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ।
ਤੇ ਜਦੋਂ ਦੂਜੀ ਵਾਰ ਗਾਇਨ ਕਰਨਾ ਹੈ, ਹਰ ਸਿਮਰਤ ਆਨੰਦ ਅਨੰਤਾ, Amrit Peevho Sada Chir Jeevo. ਤੇ ਸਥਾਈ ਦੀ ਦੂਸਰੀ ਪੰਕਤੀ ਨੂੰ ਧਿਆਨ ਨਾਲ ਦੇਖਣਾ ਹੈ, ਕਿਉਂਕਿ ਅੰਤਰਾ ਬਿਲਕੁਲ ਸੇਮ ਇਸੇ ਤਰੀਕੇ ਨਾਲ ਆਏਗਾ। ਰੰਗ ਤਮਾਸਾ ਪੂਰਨ ਆਸਾ, ਕਬ ਹੈ ਨਾ ਵਿਆਪੈ ਚਿੰਤਾ। ਰੰਗ ਤਮਾਸਾ ਪੂਰਨ ਆਸਾ, ਕਬ ਹੈ ਨਾ ਵਿਆਪੈ ਚਿੰਤਾ। ਕਬ ਹੈ ਨਾ ਵਿਆਪੈ ਚਿੰਤਾ। ਹੁਣ ਆਪਾਂ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਰੰਗ ਤਮਾਸਾ ਪੂਰਨ ਆਸਾ, ਰੰਗ ਤਮਾਸਾ ਪੂਰਨ ਆਸਾ, ਕਬ ਹੈ ਨਾ ਵਿਆਪੈ ਚਿੰਤਾ। ਕਬ ਹੈ ਨਾ ਵਿਆਪੈ ਚਿੰਤਾ। ਤੇ ਕਬ ਹੈ ਨਾ ਵਿਆਪੈ ਚਿੰਤਾ, ਇਸ ਨੂੰ ਜੋ ਦੂਸਰੀ ਵਾਰ ਗਾਇਨ ਕਰਨਾ ਹੈ, ਕਬ ਹੈ ਨਾ ਵਿਆਪੈ ਚਿੰਤਾ। ਤੇ Amrit Peevho Sada Chir Jeevo ਸਿਮਰਤ ਸਦਾ ਅਨੰਤਾ। ਤੇ ਹੁਣ ਆਪਾਂ ਇਸ ਸ਼ਬਦ ਦਾ ਅੰਤਰਾ ਲਵਾਂਗੇ। ਜਿਸ ਸਿਮਰਤ ਸਭ ਕਿਲ ਵੇਖਣਾ ਸੈ, ਪਿਤਰੀ ਹੋਏ ਉਧਾਰੋ।
ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨਾ ਪਾਰੋ, ਜਾ ਕਾ ਅੰਤ ਨਾ ਪਾਰੋ। Amrit Peevho Sada Chir Jeevo. ਤੇ ਹੁਣ ਇੱਕ ਅੰਤਰੇ ਨੂੰ, ਇਸ ਪੂਰੇ ਅੰਤਰੇ ਨੂੰ ਆਪਾਂ ਦੇਖ ਲੈਂਦੇ ਹਾਂ, ਕਿਉਂਕਿ ਸਾਰੇ ਅੰਤਰੇ ਦੋ ਦੋ ਪੰਕਤੀਆਂ ਦੇ ਹਨ। ਕਿਸ ਤਰ੍ਹਾਂ ਗਾਇਨ ਕਰਨੇ ਹਨ, ਆਪ ਜੀ ਨੂੰ ਅੰਦਾਜ਼ਾ ਲੱਗ ਜਾਏਗਾ। ਜਿਸ ਸਿਮਰਤ ਸਭ ਕਿਲਵੇਖ ਨਾਸੈ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨਾ ਪਾਰੋ। ਦੂਸਰੀ ਵਾਰ, ਜਾ ਕਾ ਅੰਤ ਨਾ ਪਾਰੋ। Amrit Peevho Sada Chir Jeevo. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।